ਮੈਂ ਸੋਭਾ ਸੁਣ ਕੇ ਆਇਆ, ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਬੋਲੋ। ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੈਂ ਸੋਭਾ ਸੁਣ ਕੇ ਆਇਆ, ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਉੱਚਾ ਦਰ ਬਾਬੇ ਨਾਨਕ। ਮੈਂ ਸੋਭਾ ਸੁਣ ਕੇ ਆਇਆ, ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਨਾਨਕ ਦਾ। ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਨਾਨਕ ਤੂੰ ਹੀ ਨਿਰੰਕਾਰ।
ਜਪੋ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਨਾਨਕ ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਸੋ ਸਾਡੇ ਬਹੁਤ ਹੀ ਸਤਿਕਾਰਯੋਗ ਡੇਲੀ ਰਾਊਕੇ ਨਿਊਜ਼, ਜਿਹੜੇ ਸਾਡੇ ਬੱਚੇ ਦੇਸਾਂ ਵਿਦੇਸ਼ਾਂ ਦੇ ਵਿੱਚ ਬਾਹਰ ਬੈਠੇ ਆ, ਇਹ ਬੱਚੇ ਸੁਬਾਹ ਤੋਂ ਲੈ ਕੇ ਲਾਈਵ ਪ੍ਰੋਗਰਾਮ ਵਿਖਾ ਰਹੇ ਆ। ਜਿਹੜੇ ਤੁਸੀਂ ਇੱਥੇ ਬੈਠੇ ਹੋ, ਕੈਨੇਡਾ ਅਮਰੀਕਾ ਦੇ ਵਿੱਚ ਵੀ ਤੁਸੀਂ ਇਸ ਤੇ ਕਹੀਂ ਦਿਸ ਰਹੇ ਹੋ, ਉਹ ਸਾਡੇ ਬੱਚੇ ਉੱਥੇ ਵੇਖ ਰਹੇ ਆ। ਉਹ ਕਹਿਣਗੇ ਆ ਸਾਡੀ ਚਾਚੀ ਆ, ਸਾਡੀ ਭੂਆ ਹੈ, ਆ ਸਾਡਾ ਤਾਇਆ ਹੈ, ਆ ਸਾਡੀ ਭੈਣ ਆ, ਆ ਸਾਡੇ ਬੱਚੇ ਆ, ਕਿਉਂਕਿ ਉਹ ਵੀ ਆ ਗਲੀਆਂ ਦੇ ਵਿੱਚ ਖੇਡ ਕੇ ਵੱਡੇ ਹੋ ਕੇ ਬਾਹਰ ਗਏ ਆ। ਸੋ ਉਹਨਾਂ ਨੂੰ ਆਪਦੇ ਪਿੰਡ ਦੀਆਂ ਯਾਦਾਂ ਯਾਦ ਰਹਿੰਦੀਆਂ। ਸੋ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਬਾਹਰ ਉੱਥੇ ਰਾਤ ਆ ਤੇ ਇੱਥੇ ਆਪਣੇ ਦਿਨ ਆ ਵੇਖ ਰਹੇ ਆ। ਧੰਨਵਾਦ ਉਹਨਾਂ ਦਾ। ਸੋ ਗੁਰੂ ਨਾਨਕ ਮਹਾਰਾਜ ਦਾ ਜਸ ਜਿੰਨਾ ਗਾ ਲਈਏ ਓਨਾ ਥੋੜ੍ਹਾ ਹੈ। ਇੱਕ ਆ ਸਾਡੇ ਕੋਲ ਬੱਚਿਆਂ ਨੇ ਗਾਉਣਾ, ਆਓ, ਆ ਜਾਓ, ਹੁਣੇ ਆ ਜਾਓ। ਫਿਰ ਉਹ ਤੋਂ ਬਾਅਦ ਸਾਡੇ ਕੋਲ ਰੇਸ਼ਮ ਜੀ ਲੱਖਾ, ਉਹ ਸਾਡੇ ਗੁਰਨਾਨਕ ਸਿੰਘ ਜੀ ਪਰਿਵਾਰ ਆ, ਉਹਨਾਂ ਦੀ ਬੇਟੀ, ਉਹਨਾਂ ਦੀ ਪੋਤੀ ਪੜੋਤੀ ਆ, ਕੋਈ ਸ਼ਬਦ ਗੁਰੂ ਨਾਨਕ ਮਹਾਰਾਜ ਵੇਲੇ ਕੁਛ ਬੋਲਣਾ ਹੋ ਆਪ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਸ੍ਰੀ ਗੁਰੂ ਨਾਨਕ ਦੇਵ ਜੀ। ਹੋਕਾ ਦਿੰਦਾ ਏਕ ਓੰਕਾਰ ਦਾ, ਭੈਣ ਨਾਨਕੀ ਦਾ ਵੀਰ ਨਾਨਕ, ਜੱਗ ਫਿਰੇ ਤਾਰਦਾ। ਭੈਣ ਨਾਨਕੀ ਦਾ ਵੀਰ ਨਾਨਕ, ਜੱਗ ਫਿਰੇ ਤਾਰਦਾ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਨੀ ਜੋਗੀਆਂ ਦਾ ਜੋਗੀ, ਪੀਰਾਂ ਦਾ ਪੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ, ਨੀ ਜੋਗੀਆਂ ਦਾ ਜੋਗੀ, ਪੀਰਾਂ ਦਾ ਪੀਰ। ਮਾਂ ਤ੍ਰਿਪਤਾ ਦਾ ਜਾਇਆ, ਹੋਕਾ ਦਿੰਦਾ ਏਕ ਓੰਕਾਰ ਦਾ। ਭੈਣ ਨਾਨਕੀ ਦਾ ਵੀਰ ਨਾਨਕ, ਜੱਗ ਫਿਰੇ ਤਾਰਦਾ। ਨਨਕਾਰਾ ਦਾ ਪਾਠ ਪੜ੍ਹਾ ਕੇ ਪੰਥ ਪੜ੍ਹਨੇ ਲਾਏ। ਬਾਬੇ ਵੀਰ ਨਾਨਕ, ਜੱਗ ਫਿਰੇ ਤਾਰਦਾ। ਭੈਣ ਨਾਨਕੀ ਦਾ ਵੀਰ ਨਾਨਕ, ਜੱਗ ਫਿਰੇ ਤਾਰਦਾ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ ਨੀ, ਜੋਗੀਆਂ ਦਾ ਜੋਗੀ, ਪੀਰਾਂ ਦਾ ਪੀਰ, ਭੈਣਾਂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਕਰਦੇ ਹਾਂ ਸਾਡੇ ਰਾਏ ਸਿੰਘ ਜੀ ਲੱਖਾ, ਉਹ ਆਉਣ, ਆ ਕੇ ਗੁਰੂ ਨਾਨਕ ਮਹਾਰਾਜ ਜੀ ਦਾ ਇਤਿਹਾਸ ਸੁਣਾਉਣ। ਸਾਡੇ ਆਪਣਾ ਜੱਥਾ ਹੈ, ਉਹ ਉਹਨਾਂ ਨੂੰ ਮਾਣ ਹੁੰਦਾ ਹੈ। ਸੋ ਸਾਡਾ ਇੱਕ ਭਰਾ ਹੈ ਮੋਤੀ ਰਾਮ ਮਹਿਰਾ, ਇਹ ਪਰਿਵਾਰ ਇੱਥੇ ਰਹਿੰਦੇ ਆ। ਉਹ ਹਿਸਾਬ ਨਾਲ ਇਹਨਾਂ ਨੂੰ ਪਤਾ ਹੀ ਹੈ ਸਾਰਾ ਕੁਝ ਜਿਹੜਾ ਸੁਣਾਉਂਦੇ ਹੁੰਦੇ ਆ। ਸੋ ਬੇਨਤੀ ਹੈ ਗੁਰੂ ਨਾਨਕ ਮਹਾਰਾਜ ਜੀ ਦਾ ਇਤਿਹਾਸ ਸੁਣਾਉਣ, ਕਿਉਂਕਿ ਇਹ ਇਤਿਹਾਸ ਆ ਜਿਹੜਾ ਜੀਵਨ ਮੁਕਤੀ ਵਾਲਾ ਹੁੰਦਾ।
ਵਾਹਿਗੁਰੂ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੇ ਖਾਲਸਾ, ਬਾਬਾ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਅੰਦਰ ਮਹਾਨ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੇ।
ਪਿੱਛੇ ਉਹ ਲੱਗੇ ਹੁੰਦੇ ਨੇ ਉਹ ਨਾਲ ਹੀ।
ਗੁਰੂ ਨਾਨਕ ਸਾਹਿਬ ਦੀ ਕਮਾਈ ਵਾਸਤੇ ਵੀ ਵਰਣਨ ਹੋਇਆ ਹੈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹੈ, ਕਹਿੰਦੇ ਕਿ ਹੈ ਧੰਨ ਨਾਨਕ ਤੇਰੀ ਵੱਡੀ ਕਮਾਈ ਕੀ। ਭਾਈ ਸਾਹਿਬ ਜੀ ਲਿਖਦੇ ਨੇ, ਭਾਈ ਗੁਰਦਾਸ ਜੀ।
ਧੰਨ ਗੁਰੂ ਨਾਨਕ ਧੰਨ। ਨਾਨਕ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੜਾਅ ਦਰ ਪੜਾਅ ਆਪਾਂ ਅੰਦਰ ਖਾਣ ਪੀਣ ਨੂੰ ਤੁਹਾਨੂੰ ਉੱਥੇ ਸਭ ਕੁਛ ਆ ਜਾਊ। ਉਹ ਪਿਆਰ ਸਤਿਕਾਰ ਦੇ ਨਾਲ ਜਿੱਥੇ ਤੁਹਾਨੂੰ ਥਾਂ ਮਿਲਦਾ ਹੈ, ਉੱਥੇ ਬੈਠ ਜਾਓ। ਆਪਾਂ ਗੁਰੂ ਘਰ ਦਾ ਜਸ, ਨਾਨਕ ਮਹਾਰਾਜ ਜੀ ਨੇ ਅਪਾਰ ਕਿਰਪਾ ਕੀਤੀ, ਦਿਨ ਵੀ ਵਧੀਆ ਲੱਗ ਗਿਆ। ਅੱਜ ਸੁਬਾਹ ਜਾਂ ਰਾਤ ਇੰਨੀ ਝਾਕ ਨਹੀਂ ਸੀ ਵੀ ਖਰਾਬ ਵੀ ਹੋ ਸਕਦਾ। ਇਹ ਨਾਲੋਂ ਵੱਧ ਫਿਕਰ ਆ ਵੀ ਮੇਰੇ ਬੱਚੇ, ਮੇਰਾ ਪਰਿਵਾਰ ਇਹ ਦਿਨ ਮਨਾ ਰਹੇ ਆ। ਸੋ ਮੈਂ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰ, ਸਾਡੇ ਗੁਰੂ ਨਾਨਕ ਮਹਾਰਾਜ ਦੇ ਅੱਜ ਆਪਾਂ ਦਿਨ ਮਨਾ ਰਹੇ ਆ। ਨਾਨਕਸਰ ਗੁਰਦੁਆਰਾ, ਉਹਦੇ ਸਾਡੇ ਗ੍ਰੰਥੀ ਸਾਹਿਬ ਆ ਲਖਵਿੰਦਰ ਸਿੰਘ ਜੀ ਲੱਖਾ, ਉਹਨਾਂ ਨੂੰ ਬੇਨਤੀ ਕਰੂੰ ਆਓ ਸਟੇਜ ਤੇ। ਉਹਨਾਂ ਨੇ ਇੱਕ ਕੋਈ ਪ੍ਰੋਗਰਾਮ, ਉਹ ਆਪਦੀ ਕਿਤਾਬ ਛਾਪੀ ਆ, ਉਹਨਾਂ ਨੇ ਆਪਦਾ ਗੀਤ ਰਿਲੀਜ਼ ਕੀਤਾ। ਸੋ ਮੈਂ ਬੇਨਤੀ ਕਰੂੰਗਾ ਵੀ ਥੋੜੇ 5-4 ਮਿੰਟ ਦੇ ਲਈ ਉਹ ਤੁਹਾਨੂੰ ਗੁਰੂ ਦਾ ਇਤਿਹਾਸ ਸੁਣਾਉਣਗੇ। ਆਓ।
ਜਾਣਾ ਗੁਰੂ ਦੁਆਰੇ ਬਈ, ਹਰਿ ਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਬਈ, ਅੰਮ੍ਰਿਤਸਰ ਵੱਲ ਜਾਂਦੇ ਰਹੀਓ। ਇਹ ਰਚਨਾ ਇੰਨੀ ਬਹੁਤ ਬਹੁਤ ਹੈ, ਕਿਉਂਕਿ ਸਮਾਂ ਨਹੀਂ ਲੈਣਾ। ਉੱਠਦੇ ਬਹਿੰਦੇ ਸ਼ਾਮ ਸਵੇਰੇ ਵਾਹਿਗੁਰੂ ਵਾਹਿਗੁਰੂ ਕਹਿੰਦੇ, ਬਖਸ਼ ਗੁਨਾਹ ਤੂੰ ਮੇਰੇ, ਤੈਨੂੰ ਬਖਸ਼ਣ ਹਾਰਾ ਕਹਿੰਦੇ। ਵਾਹਿਗੁਰੂ ਜਪੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੰਤਮ ਪੈਰਾ। ਹੋ ਕੇ ਤੇਰਾ ਜਿਸ ਵੀ ਤੈਨੂੰ ਤਨ ਮਨ ਅਰਪਣ ਕਰਿਆ, ਸਲੇਮਪੁਰੇ ਦੇ ਲੱਖੇ ਵਾਂਗੂ ਉਸ ਦਾ ਬੇੜਾ ਤਰਿਆ। ਛੱਡ ਕੇ ਸੰਗ ਹੁਣ ਪੱਕਿਆਂ ਦਾ, ਨਹੀਂ ਕੱਚਿਆਂ ਦੇ ਸੰਗ ਬਹਿੰਦੇ। ਬਖਸ਼ ਗੁਨਾਹ ਤੂੰ ਮੇਰੇ, ਤੈਨੂੰ ਬਖਸ਼ਣ ਹਾਰਾ ਕਹਿੰਦੇ। ਵਾਹਿਗੁਰੂ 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 ਵਾਹਿਗੁਰੂ। ਦੋ ਪੈਰੇ ਗੁਰੂ ਨਾਨਕ ਪਾਤਸ਼ਾਹ ਨੂੰ ਸਮਰਪਿਤ।
ਚਾਰੇ ਵਰਨਾਂ ਦਾ ਸਾਂਝਾ ਰੱਬ ਗੁਰੂ ਨਾਨਕ, ਤਾਹੀਓਂ ਅੱਜ ਪੂਜਦਾ ਏ ਜੱਗ ਗੁਰੂ ਨਾਨਕ। ਨਿਰੰਕਾਰ ਜੋਤ ਭਰਪੂਰ ਗੁਰੂ ਨਾਨਕ, ਤ੍ਰਿਪਤਾ ਦੀ ਅੱਖੀਆਂ ਦਾ ਨੂਰ ਗੁਰੂ ਨਾਨਕ, ਤ੍ਰਿਪਤਾ ਦੀ ਅੱਖੀਆਂ ਦਾ ਨੂਰ ਗੁਰੂ ਨਾਨਕ। ਰਾਏ ਭੋਇ ਅਵਤਾਰ ਧਾਰ ਗੁਰੂ ਨਾਨਕ, ਦਿੱਤਾ ਸਾਰੀ ਦੁਨੀਆ ਨੂੰ ਤਾਰ ਗੁਰੂ ਨਾਨਕ। ਅੰਗ ਸੰਗ ਹਾਜ਼ਰਾ ਹਜ਼ੂਰ ਗੁਰੂ ਨਾਨਕ, ਤ੍ਰਿਪਤਾ ਦੀ ਅੱਖੀਆਂ ਦਾ ਨੂਰ ਗੁਰੂ ਨਾਨਕ। ਭਗਤਾਂ ਪਿਆਰਿਆਂ ਦੀ ਟੇਕ ਗੁਰੂ ਨਾਨਕ, ਸਭਨਾ ਚ ਵਰਤੇ ਏਕ ਗੁਰੂ ਨਾਨਕ। ਹਿਰਦੇ ਨਾਮ ਹੈ ਸਰੂਰ ਗੁਰੂ ਨਾਨਕ, ਤ੍ਰਿਪਤਾ ਦੀ ਅੱਖੀਆਂ ਦਾ ਨੂਰ ਗੁਰੂ ਨਾਨਕ। ਇੱਕ ਪੈਰਾ ਲਾਸਟ। ਲੱਖੇ ਸੈਂਪੁਰੀ ਦਾ ਸ਼ਾਹ ਗੁਰੂ ਨਾਨਕ, ਭੁੱਲੜਾਂ ਨੂੰ ਪਾਉਂਦਾ ਏ ਰਾਹ ਗੁਰੂ ਨਾਨਕ। ਕਰਦਾ ਹੈ ਕਿਰਪਾ ਜ਼ਰੂਰ ਗੁਰੂ ਨਾਨਕ, ਤ੍ਰਿਪਤਾ ਦੀ ਅੱਖੀਆਂ ਦਾ ਨੂਰ ਗੁਰੂ ਨਾਨਕ, ਤ੍ਰਿਪਤਾ ਦੀ ਅੱਖੀਆਂ ਦਾ ਨੂਰ ਗੁਰੂ ਨਾਨਕ, ਤ੍ਰਿਪਤਾ ਦੀ ਅੱਖੀਆਂ ਦਾ ਨੂਰ ਗੁਰੂ ਨਾਨਕ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਸਾਹਿਬ ਜੀਓ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿਮਰ ਕੈ ਗੁਰੂ ਨਾਨਕ ਲਏ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਧਰ ਦਸ਼ਮੇਸ਼ ਪਿਤਾ, ਸਭ ਥਾਈ ਹੋਏ ਜੀ ਸਹਾਇ। ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਸਾਧ ਸੰਗਤ ਬੋਲੋ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਸਭ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੇ। ਦੇਖ ਕੇ ਅਣਡਿੱਠ ਕੀਤਾ ਤਿਨ੍ਹਾਂ ਪਿਆਰਿਆਂ ਸਚਿਆਰਿਆਂ। ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ। ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਹੈ ਦੁੱਖ ਤੇ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੇ ਓਟ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ।
ਨਗਰ ਬੀੜ ਰਾਊਕੇ ਦੀਆਂ ਸੰਗਤਾਂ ਨੂੰ ਆਪ ਜੀ ਦਰਸ਼ਨ ਦਿਦਾਰੇ ਬਖਸ਼ਦੇ ਹੋਏ, ਸਾਰੇ ਨਗਰ ਦਾ ਭ੍ਰਮਣ ਕਰਦੇ ਹੋਏ, ਸੰਗਤਾਂ ਨੂੰ ਤਾਰਦੇ ਹੋਏ ਇਸ ਵੇਲੇ ਸੱਚੇ ਪਾਤਸ਼ਾਹ ਜੀ ਆਪ ਜੀ ਆਪਣੇ ਨਿੱਜੀ ਸਥਾਨਾਂ ਤੇ ਹਾਜ਼ਰ ਹੋਏ ਹੋ। ਸੱਚੇ ਪਾਤਸ਼ਾਹ ਜੀ ਰਸਤੇ ਖਾਧੀਆਂ ਵਿਆਧੀਆਂ ਤੋਂ ਸੰਗਤਾਂ ਵੱਲੋਂ, ਸੇਵਾਦਾਰਾਂ ਵੱਲੋਂ ਹੋਈਆਂ ਭੁੱਲਾਂ ਬਖਸ਼ ਦੇਣੀਆਂ, ਸਭਨਾਂ ਨੂੰ ਖੁਸ਼ੀਆਂ ਸੁੱਖ ਪ੍ਰਦਾਨ ਕਰਨੇ। ਇਸੇ ਤਰ੍ਹਾਂ ਸਾਰੀ ਉਮਰ ਸੱਚੇ ਪਾਤਸ਼ਾਹ ਸਭਨਾਂ ਦੇ ਹੋਏ ਨਿਹਾਲ ਕਰਦੇ ਰਹਿਣਾ, ਸਭਨਾਂ ਦੀਆਂ ਦੁੱਖਾਂ ਕਸ਼ਟਾਂ ਕਲੇਸ਼ਾਂ ਦੀਆਂ ਘੜੀਆਂ ਖਤਮ ਕਰਕੇ ਸੁੱਖਾਂ ਦੀ ਅਰਦਾਸ ਖਾਸ ਨੇ ਸਭਨਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਕੰਠੋਂ ਘਟਾਵਾਂ ਪ੍ਰਵਾਨ ਕਰਨੀਆਂ, ਗੁਰਮੁਖ ਸੰਗਤਾਂ ਸਭਨਾਂ ਦੀਆਂ ਮਨੋਕਾਮਨਾ। ਆਪ ਜੀ ਦੇ ਹਜ਼ੂਰ ਬਖਸ਼ੀਆਂ ਦਾਤਾਂ ਵਿੱਚੋਂ ਸੰਗਤਾਂ ਵੱਲੋਂ ਕੜਾਹ ਪ੍ਰਸ਼ਾਦ ਦੀ ਨੀਂਹ ਕਰਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸਾਦ ਸੰਗਤ ਦੀ ਰਸਤੀ ਲਾਇਕ ਹੋਵੇ। ਵਾਹਿਗੁਰੂ ਵਾਹਿਗੁਰੂ। ਕਿਰਪਾ ਕਰਨਾ ਸੱਚੇ ਪਾਤਸ਼ਾਹ ਜੀਓ, ਰਹਿਮਤਾਂ ਬਖਸ਼ਣਾ ਹੁੰਦੇ ਹੋਏ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਇਸ ਵੇਲੇ ਆਪ ਹਰ ਇੱਕ ਸਾਲ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਨੂੰ ਖੁਸ਼ੀਆਂ ਸੁੱਖ ਬਖਸ਼ਦੇ ਹੋਏ ਨਿਹਾਲ ਕਰਨ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ। ਫਤਿਹ ਦੋਹਰਾ ਆਧਾਰ ਖੰਡਾ ਜਾਂ ਕੈ ਸੋ ਹਮਰੇ ਰੱਛਾ ਕਰੇ, ਗੁਰੂ ਕਲਗੀਧਰ ਜਗਦੀਸ਼। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਕਮਲਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ। ਚਲੋ। ਸਲੋ ਚਲੋ, ਸਲੋ ਚਲੋ, ਸਲੋ ਚਲੋ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਪਈਆਂ ਤੁਹਾਡਾ ਕਿਸੇ ਨੇ 1 ਰੁਪਈਆ ਦਾਨ ਕੀਤਾ, ਕਿਸੇ ਨੇ 1 ਲੱਖ ਕੀਤਾ, ਕਿਸੇ ਨੇ 5 ਲੱਖ, 10 ਲੱਖ। ਇੱਕ ਵਾਰ ਤਹਿ ਦਿਲੋਂ ਸੀਆ ਸਿੰਘ ਜੀ ਆਫ ਕਲਾਂ ਗਾਂਹ ਨੂੰ 5 ਸਾਲਾਂ ਨੂੰ ਸਰਪੰਚ ਡੇਲੀ ਨਿਊਜ਼ ਆਪਾਂ ਕਿਹਾ ਕਰਾਂਗੇ ਇਹਨਾਂ ਨੂੰ। ਵਾਹਿਗੁਰੂ ਇਹਨਾਂ ਦੇ ਅਪਾਰ ਕਿਰਪਾ ਕਰੇ। ਸੋ ਟਰੈਕਟਰਾਂ ਵਾਲਿਆਂ ਦਾ, ਹੋਰ ਸਾਰੇ ਮੇਰੇ ਵੀਰਾਂ ਦਾ, ਜਿੰਨੇ ਵੀ ਸੇਵਾ ਦੇ ਵਿੱਚ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਗਿਆਨੀ ਜੀ ਲਖਵਿੰਦਰ ਜੀ ਹੋਣਾਂ ਦਾ, ਉਹਨਾਂ ਦਾ ਵੀ ਧੰਨਵਾਦ, ਪ੍ਰਬੰਧਕ ਕਮੇਟੀ ਦਾ ਧੰਨਵਾਦ ਤੇ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਧੰਨਵਾਦ। ਸੋ ਬਹੁਤ ਵਧੀਆ, ਬਹੁਤ, ਕਿਉਂਕਿ ਜਿਹੜੇ ਲਾਈਵ ਰੋਜ਼ ਕਰਦੇ ਉਹਨਾਂ ਨੂੰ ਇਹ ਚੀਜ਼ ਦਾ ਗਿਆਨ ਹੁੰਦਾ। ਸੋ ਜਿਹੜੇ ਬੱਚੇ ਆ ਜਿਨ੍ਹਾਂ ਨੇ ਰਾਤ ਭਰ ਜਾਗ ਕੇ ਆ ਪ੍ਰੋਗਰਾਮ ਵੇਖਿਆ, ਸੋ ਲਾਈਕ ਕਮੈਂਟ ਜ਼ਰੂਰ ਕਰਨ ਜਿਨ੍ਹਾਂ ਨੇ ਵੇਖਿਆ ਉਹ, ਕਿਉਂਕਿ ਤੁਹਾਡੇ ਲਾਈਕ ਕਮੈਂਟ ਦੇ ਨਾਲ ਸਾਨੂੰ ਥੋੜ੍ਹਾ ਜਿਹਾ ਐਂ ਮਿਲਦਾ ਵੀ ਵਾਕਈ ਤੁਸੀਂ ਯਾਰ ਇਹ ਚੀਜ਼ ਨਾਲ ਜੁੜੇ ਹੋਏ ਹੋ, ਤੁਹਾਡੇ ਪੈਸੇ ਦੇ ਨਾਲ ਆਹ ਚੀਜ਼ਾਂ ਬਣ ਰਹੀਆਂ, ਤੁਸੀਂ ਬਹੁਤ ਕਮਾਈ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਜਿਵੇਂ ਆ ਸੁਬਾਹ ਤੋਂ ਲੈ ਕੇ ਨਾਲ ਗੁਰੂ ਮਹਾਰਾਜ ਦੇ ਪਰਿਕਰਮਾ ਕਰ ਰਹੇ ਹੋ ਨਾ ਸਾਰੇ, ਤੁਹਾਡੀ ਵੀ ਪਰਿਕਰਮਾ ਗੁਰੂ ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਨੇ ਮਨਜ਼ੂਰ ਕਰ ਲਈ। ਤੁਸੀਂ ਅੱਜ ਵਿਦੇਸ਼ਾਂ 'ਚ ਨਹੀਂ, ਅੱਜ ਬੀੜ ਰਾਊਕੇ ਦੀ ਧਰਤੀ 'ਤੇ ਘੁੰਮ ਰਹੇ ਹੋ। ਸਾਡੀਆਂ ਬੀਬੀਆਂ, ਬੱਚੀਆਂ, ਭੈਣਾਂ ਜਿਹੜੀਆਂ ਪਿੰਡ ਨਾਲ ਜੁੜੀਆਂ ਹੋਈਆਂ, ਉਹਨਾਂ ਦਾ ਤਹਿ ਦਿਲੋਂ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਵੱਲੋਂ ਤੇ ਡੇਲੀ ਨਿਊਜ਼ ਵੱਲੋਂ ਵੀ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਨੰਬਰ ਦੇ ਕੇ ਜਾਈਂ।